ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਖੋਖਰ ਬਾਈ ਹਰਜਿੰਦਰ ਦੇ ਘਰੋਂ ਇੱਕ ਆਪਾਂ ਚੰਗੀ ਮੱਝ ਤੁਹਾਨੂੰ ਦਿਖਾ ਰਹੇ ਹਾਂ। ਪੂਰੀ ਜਾਣਕਾਰੀ ਤਾਂ ਬਾਈ ਤੋਂ ਹੀ ਲਵਾਂਗੇ। ਸੋ ਸਰੀਰ ਪੱਖੋਂ ਮਿੱਤਰੋ ਸੋਹਣੀ ਆ, ਕੱਦ ਕਾਠ ਵੀ ਠੀਕ ਹੈ, ਸਿੰਗਾਂ ਦੀ ਸ਼ੇਪ ਵੀ ਸੋਹਣੀ ਹੈ। ਥਣ ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ
ਤੇ ਦੁੱਧ ਇੱਕੋ ਹੀ।
ਤੇ ਥਣਾਂ ਦੀ ਬਣਤਰ ਮਿੱਤਰੋ ਸੋਹਣੀ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਵੀ ਕਦੋਂ ਕੁ ਦੀ ਸੂਈ ਆ, ਕਿੰਨਾ ਕੁ ਜਿਹੜਾ ਬੌਲਾ ਹੈ ਤੇ ਕਿਹੜਾ ਸੂਆ ਤੇ ਕੀ ਰੇਟ ਆ, ਸਾਰੀ ਜਾਣਕਾਰੀ ਆਪਾਂ ਬਾਈ ਤੋਂ ਹੀ ਲਵਾਂਗੇ। ਫਿਰ ਤੋਰ ਕੇ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਹਾਂ ਬਾਈ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ। ਹੋਰ ਠੀਕ ਹੈ ਸਿੱਧਾ?
ਹਾਂ ਵਧੀਆ ਬਾਈ, ਤੂੰ ਦੱਸ।
ਤੇ ਜੇ ਆਪਾਂ ਸੂਏ ਦੀ ਗੱਲ ਕਰੀਏ ਮੱਝ ਦੇ, ਕਿਹੜਾ ਸੂਆ ਹੈ? ਸੂਈ ਆ ਤੀਜਾ ਸੂਆ ਸੂਈ ਆ।
ਇਹ ਬਾਈ ਤੀਜਾ ਸੂਆ ਹੈਗਾ। ਹਾਂ, ਇਹਨੂੰ ਅੱਜ ਪੰਜਵਾਂ ਦਿਨ ਹੈਗਾ।
ਕਿੰਨੇ ਕੁ ਦਿਨ ਹੋ ਗਏ? ਕਿੰਨਾ ਕੁ ਜਿਹੜਾ ਬੌਲਾ ਹੋਊ?
ਇਹਦਾ ਬਾਈ ਗਿਆਰਾਂ ਕਿਲੋ ਬੋਲਾ ਤਿਆਰ ਆ ਹੁਣ।
ਗਿਆਰਾਂ ਕਿਲੋ ਬੌਲਾ ਤਿਆਰ ਹੈ।
ਹਾਂ,
ਸੂਆ ਦਿਨ ਪੰਜਵਾਂ, ਮਗਰ ਬੱਚਾ ਕੀ ਆ?
ਦਿਨ ਪੰਜਵਾਂ ਗਾ। ਕੱਟਾ ਗਾ।
ਮਗਰ ਕੱਟਾ। ਤੋਰੋ ਜੀ ਇੱਕ ਵਾਰੀ। ਸੂਆ ਮਿੱਤਰੋ ਤੀਜਾ, ਮਗਰ ਕੱਟਾ, ਗਿਆਰਾਂ ਕਿਲੋ ਜਿਹੜਾ ਬੌਲਾ ਤਿਆਰ ਆ। ਦੋ ਟਾਈਮ ਚੋਣਾ ਚਾਹੁੰਦਾ ਹੋਵੇ,
ਦੋ ਚਾਰ ਜਿੰਨਾ ਅਗਲੇ ਦੀ ਮਰਜ਼ੀ।
ਠੀਕ ਹੈ। ਆਪਣੇ ਮਿੱਤਰੋ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ। ਥਣ ਲੇਵੇ ਦੀ ਪੂਰੀ ਸਾਫ਼ ਹੈ, ਫਿਕਸ ਹਵਾਨੇ ਦੀ ਹੈ ਤੇ ਕੱਦ ਕਾਠ ਵੀ ਠੀਕ ਹੈ, ਚੰਗੀ ਸਮੀ ਵੀ ਹੈ। ਆ ਤੇਰਾ ਘਰ ਕਿੱਥੇ ਜੇ ਰਹਿ ਜਾਂਦਾ ਪਿੰਡ ਦੇ?
ਇਹ ਬਾਈ ਦਾਣਾ ਮੰਡੀ ਕੋਲ ਰਹਿ ਗਿਆ।
ਖੋਖਰ ਦੀ ਮਿੱਤਰੋ ਦਾਣਾ ਮੰਡੀ ਦੀ ਬੈਕ ਸਾਈਡ, ਖੇਤਾਂ ਵਾਲੀ ਸਾਈਡ ਬਾਈ ਦਾ ਘਰ ਹੈ,
ਹਾਂ, ਸਵਰਨੇ ਮੈਂਬਰ ਕੇ ਜਿਹਤੋਂ ਮਰਜ਼ੀ ਪੁੱਛ ਕੇ ਆ ਜਾਣਾ।
ਸਵਰਨੇ ਮੈਂਬਰ ਕੇ।
ਹਾਂ,
ਓਕੇ, ਤੇ ਰੇਟ ਕੀ ਕਰਤਾ ਜੀ ਆਪਾਂ?
ਰੇਟ ਦਾ ਡੇਢ ਲੱਖ ਕਰ ਦਿੱਤਾ।
ਡੇਢ ਥੋੜਾ ਜ਼ਿਆਦਾ ਨਹੀਂ?
ਨਹੀਂ, ਮਾਨਤਾਨ ਕਰ ਦਾਂਗੇ ਕੋਈ ਵੀਡੀਓ ਦੇਖ ਕੇ।
ਚਲੋ ਹੋ ਜੂਗਾ ਮਾਨਦਾਨ ਤਾਂ।
ਹਾਂ, ਮਾਨਤਾਨ ਕਰ ਦਾਂਗੇ।
ਕਈ ਭਰਾ ਨਾ ਰੇਟ ਜ਼ਿਆਦਾ ਸੁਣ ਕੇ ਫੋਨ ਨਹੀਂ ਲਾਉਂਦੇ, ਅਗਲੇ ਨੂੰ ਐ ਹੁੰਦਾ ਵੀ ਕੀ ਪਤਾ ਘਟੇ ਨਾ ਘਟੇ, ਹਨਾ?
ਨਹੀਂ ਨਹੀਂ, ਮਾਨਤਾਨ ਕਰ ਦਾਂਗੇ ਜਿਹੜਾ ਤੇਰੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਆਪਾਂ।
ਓਕੇ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
ਅਠਾਸੀ ਚਾਰ ਚੁਹੱਤਰ ਇਕਵੰਜਾ ਚਾਰ ਪਚਵੰਜਾ।
ਅਠਾਸੀ ਚਾਰ ਚੁਹੱਤਰ
ਚੁਹੱਤਰ ਇਕਵੰਜਾ ਚਾਰ ਪਚਵੰਜਾ ਪਚਵੰਜਾ।
ਇਕਵੰਜਾ ਚਾਰ ਪਚਵੰਜਾ। ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰ ਸਕਦੇ ਹੋ ਬਾਈ ਦੇ ਨਾਲ ਸੰਪਰਕ।
ਧਾਰ ਧੂਰ ਦੀ ਫੁੱਲ ਗਰੰਟੀ ਹੈ, ਵੀ ਧਾਰ ਛਿੱਟਾ ਜਾਂ ਧਾਰ ਕੋਈ ਨਹੀਂ ਟੁੱਟਦੀ, ਸਾਰੀ ਪੋਲੀ ਵਾਲੀ ਪੂਰੀ ਆ।
ਠੀਕ ਹੈ, ਸਿੱਟਾ ਸਰਲਾ ਪੂਰ ਜਮਾ ਓਕੇ ਆ।
ਹਾਂ, ਸਾਡੇ ਬੁੜੀਆਂ ਹੀ ਚੋਂਦੀਆਂ। ਹਾਂ।
ਓਕੇ, ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਸੰਪਰਕ। ਤੇ ਜੇਕਰ ਕਿਸੇ ਭਰਾ ਨੇ ਮਿੱਤਰੋ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਸੋ ਸਾਰੇ ਵੀਰਾਂ ਦਾ ਧੰਨਵਾਦ।